Punjab ਵਿੱਚ ਨਸ਼ਾ ਤਸਕਰਾਂ ਦੇ ਉੱਤੇ ਨਕੇਲ ਕੱਸਣ ਦੇ ਨਾਲ-ਨਾਲ ਪੰਜਾਬ Police ਹੁਣ ਨੌਜਵਾਨਾਂ ਨੂੰ ਨਸ਼ੇ ਦੇ ਪ੍ਰਤੀ ਜਾਗਰੂਕ ਕਰਨ ਤੋਂ ਇਲਾਵਾ ਉਹਨਾਂ ਦਾ ਨਸ਼ਾ ਛੁਡਾਉਣ ਵਿੱਚ ਮਦਦ ਕਰਨ ਵਿੱਚ ਵੀ ਲੱਗ ਗਈ ਹੈ। ਆਪਣੀ ਇਸੇ ਮੁਹਿੰਮ ਦੇ ਤਹਿਤ Gurdaspur ਦੇ ਸਰਹੱਦੀ ਖੇਤਰ Dera Baba Nanak ਵਿਖੇ Police ਨੇ 12 ਅਜਿਹੇ ਮੁੰਡਿਆਂ ਦੀ ਪਛਾਣ ਕੀਤੀ ਜਿਹੜੇ ਨਸ਼ਾ ਛੱਡਣ ਦਾ ਮਨ ਬਣਾ ਚੁੱਕੇ ਸਨ। ਲਿਹਾਜ਼ਾ ਆਪਣੇ ਅਭਿਆਨ ਦੇ ਤਹਿਤ Police ਨੇ ਇਹਨਾਂ ਨੂੰ ਬਟਾਲਾ ਦੇ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇਹਨਾਂ ਤਮਾਮ ਨੌਜਵਾਨਾਂ ਦਾ ਇਲਾਜ ਕੀਤਾ ਜਾਵੇਗਾ, ਜਿਸ ਤੋਂ ਬਾਅਦ ਇਹ ਨਸ਼ੇ ਨੂੰ ਹਮੇਸ਼ਾ ਦੇ ਲਈ ਛੱਡ ਕੇ ਇੱਕ ਬਿਹਤਰ ਜ਼ਿੰਦਗੀ ਵੱਲ ਕਦਮ ਵਧਾ ਦੇਣਗੇ।
ਜੋ ਪੰਜਾਬ ਸਰਕਾਰ ਵੱਲੋਂ ਨਸ਼ਾ ਛੁਡਾਊ ਮੁਹਿੰਮ ਚੱਲੀ ਆ, ਉਹਦੇ ਸੰਬੰਧ ਵਿੱਚ ਪੰਜਾਬ Police ਵੱਧ ਤੋਂ ਵੱਧ ਪਿੰਡਾਂ ਤੋਂ ਨੌਜਵਾਨ ਇਕੱਠੇ ਕਰਕੇ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਟ੍ਰੀਟਮੈਂਟ ਕਰਾ ਰਹੀ ਆ ਅਤੇ ਵੱਧ ਤੋਂ ਵੱਧ ਸਹਿਯੋਗ ਦੇ ਰਹੀ ਹੈ।
ਦੂਜੇ ਪਾਸੇ ਸਿਵਲ ਹਸਪਤਾਲ ਪ੍ਰਬੰਧਨ ਦਾ ਆਖਣਾ ਸੀ ਕਿ ਸਮਾਜ ਵਿੱਚ ਨਸ਼ਾ ਕਰਨ ਵਾਲੇ ਲੋਕਾਂ ਨੂੰ ਇੱਕ ਮਰੀਜ਼ ਦੀ ਤਰ੍ਹਾਂ ਹੀ ਸਮਝਦੇ ਹੋਏ ਉਹਨਾਂ ਨੂੰ ਇਲਾਜ ਦੇ ਪ੍ਰਤੀ ਪ੍ਰੇਰਿਤ ਕਰਨਾ ਚਾਹੀਦਾ ਹੈ, ਤਾਂ ਕਿ ਉਹ ਨਸ਼ੇ ਦੀ ਦਲਦਲ ਵਿੱਚੋਂ ਆਪਣੇ ਆਪ ਨੂੰ ਕੱਢ ਸਕਣ। ਨਸ਼ੇ ਦੀ ਗਰਕ ਵਿੱਚ ਫਸੇ ਹੋਏ ਲੋਕਾਂ ਦਾ ਇਲਾਜ ਇੱਥੇ ਪੂਰੀ ਤਰ੍ਹਾਂ ਮੁਫਤ ਕੀਤਾ ਜਾਂਦਾ ਹੈ ਅਤੇ ਨਾਲ ਹੀ ਇੱਥੇ ਚੱਲਣ ਵਾਲੇ ਨਸ਼ਾ ਛੁਡਾਊ ਕੇਂਦਰ ਵਿੱਚ ਨਸ਼ੇ ਦੇ ਆਦੀ ਬਣ ਚੁੱਕੇ ਇਹਨਾਂ ਯੁਵਾਵਾਂ ਦਾ ਧਿਆਨ ਯੋਗ ਵੱਲ ਲਾਉਣ ਦੀ ਸੋਚਦੇ ਹੋਏ ਇਹਨਾਂ ਦੇ ਲਈ ਕੈਂਪ ਵਰਗੇ ਆਯੋਜਨ ਵੀ ਕੀਤੇ ਜਾਣਗੇ। ਇਸ ਗੱਲ ਦੀ ਜਾਣਕਾਰੀ ਸਿਹਤ ਵਿਭਾਗ ਨਾਲ ਜੁੜੇ ਹੋਏ ਡਾਕਟਰਾਂ ਅਤੇ ਅਧਿਕਾਰੀਆਂ ਨੇ ਦਿੱਤੀ।
ਪੰਜਾਬ ਸਰਕਾਰ ਵੱਲੋਂ ਇਹ ਮਨਜ਼ੂਰਸ਼ੁਦਾ ਸੈਂਟਰ ਹੈ। ਇਸ ਵਿੱਚ ਕਿਸੇ ਵੀ ਹੋਰ ਕਰਮਚਾਰੀ ਜਾਂ ਅਧਿਕਾਰੀ ਦੀ ਕੋਈ ਇੰਟਰਫੀਰੈਂਸ ਨਹੀਂ ਹੈ। ਉਹਨਾਂ ਦਾ ਜੋ ਵੀ ਕੌਨਫੀਡੈਂਸ ਹੈਗਾ, ਉਹ ਰੱਖਿਆ ਜਾਂਦਾ, ਸੀਕ੍ਰੇਸੀ ਪੂਰੀ ਮੇਨਟੇਨ ਕੀਤੀ ਜਾਂਦੀ ਹੈ। ਅਤੇ ਇਸ ਦੇ ਨਾਲ ਨਾਲ ਅਸੀਂ ਹੁਣ ਇੱਕ ਯੋਗਾ ਕੈਂਪ ਵੀ ਪਲਾਨ ਕਰ ਰਹੇ ਹਾਂ ਵੀ ਜਿਹਦੇ ਵਿੱਚ ਅਸੀਂ ਇਹਨਾਂ ਨੂੰ ਯੋਗਾ ਸਿਖਾਵਾਂਗੇ ਔਰ ਸਿਹਤਮੰਦ ਬਣਾਵਾਂਗੇ।
ਨਸ਼ਾ ਛੱਡਣ ਦੀ ਚਾਹਤ ਰੱਖਣ ਵਾਲੇ ਇਹਨਾਂ ਨੌਜਵਾਨਾਂ ਦੇ ਲਈ ਇਹ ਸੁਨਹਿਰੀ ਮੌਕਾ ਹੈ, ਕਿਉਂਕਿ ਨਸ਼ਾ ਛੱਡਣ ਦੇ ਲਈ ਸਰਕਾਰ ਅਤੇ ਉਸ ਦੇ ਵਿਭਾਗ ਆਪਣੇ ਦਰਵਾਜ਼ੇ ਖੋਲ੍ਹ ਕੇ ਉਹਨਾਂ ਨੂੰ ਇਸ ਦੇ ਖਿਲਾਫ ਜਾਗਰੂਕ ਕਰਦੇ ਹੋਏ ਮੁਫਤ ਇਲਾਜ ਵੀ ਦੇਣ ਵਿੱਚ ਜੁਟ ਗਏ ਹਨ। Bureau report, Jagbani TV, Chandigarh.